ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੰਜਾਬੀ ਕਲਚਰ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਕਿ ਪਹਿਲੇ ਸਮਿਆਂ ਤੋਂ ਲੈ ਕੇ ਅੱਜ ਤੱਕ ਵਰਤੀ ਜਾ ਰਹੀ ਹੈ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਇਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਤੇ ਦਿੰਨਾ ਉਹਦੇ ਬਾਰੇ ਜਾਣਕਾਰੀ। ਇਹ ਚੀਜ਼ ਹੈਗੀ ਹੈ ਜੀ ਚੌਂਕੀ, ਜੋ ਕਿ ਵਿਆਹ ਸ਼ਾਦੀਆਂ ਨੂੰ ਵਰਤੀ ਜਾਂਦੀ ਸੀ ਤੇ ਅੱਜ ਕੱਲ੍ਹ ਵੀ ਥੋੜ੍ਹੀ ਬਹੁਤੀ ਵਰਤੀ ਜਾ ਰਹੀ ਹੈ। ਮੁੰਡੇ ਦੇ ਪਿੰਡ ਵਾਲੀ ਨੈਣ ਬੂਹੇ ਦੀਆਂ ਚੂਥੀਆਂ ਵਿੱਚ ਤੇਲ ਪਾਉਂਦੀ ਤੇ ਬੂਹੇ 'ਚ ਚੌਪਟ ਖੋਲ੍ਹਦੀ ਸੀ। ਲਾੜਾ ਤੇ ਲਾੜੀ ਬੂਹਿਓਂ ਬਾਹਰ ਖੜ੍ਹੇ ਹੁੰਦੇ, ਸੱਸ ਉਹਨਾਂ ਦੇ ਉੱਤੋਂ ਦੀ ਪਾਣੀ ਵਾਰ ਕੇ ਪੀਂਦੀ। ਪਾਣੀ ਵਾਰ ਕੇ ਪੀਣ ਦੀ ਰਸਮ ਵੀ ਬੜੀ ਮਿੱਠੀ ਮਿੱਠੀ ਤੇ ਪਿਆਰੀ ਪਿਆਰੀ ਹੁੰਦੀ ਸੀ। ਵਹੁਟੀ ਦੇ ਆਗਮਨ ਵਿੱਚ ਇਹ ਪਹਿਲੀ ਰਸਮ ਹੁੰਦੀ ਸੀ। ਮੁੰਡੇ ਦੀ ਮਾਂ ਮਿੱਠੇ ਪਾਣੀ ਦੀ ਬਲਟੋਹੀ ਜਾਂ ਵੱਡੀ ਗੜਵੀ ਲਾੜੇ ਦੇ ਲਾੜੇ ਤੇ ਲਾੜੀ ਦੇ ਸਿਰ ਤੋਂ ਹੀ ਵਾਰ ਕੇ ਪੀਂਦੀ ਸੀ। ਹਰ ਸਿਰ ਵਾਰਨੇ ਤੋਂ ਬਾਅਦ ਜਦ ਹੀ ਮਾਂ ਮੂੰਹ ਨੂੰ ਗੜਵੀ ਲਾਉਂਦੀ ਤਾਂ ਲਾੜਾ ਮੂੰਹ ਨਾਲੋਂ ਗੜਵੀ ਹਟਾ ਦਿੰਦਾ। ਪਾਣੀ ਪੀਣੋਂ ਵਹੁਟੀ ਵੀ ਹਟਾਉਂਦੀ। ਕੁੜੀਆਂ ਗਾ ਰਹੀਆਂ ਹੁੰਦੀਆਂ। ਪਾਣੀ ਵਾਰ ਬੰਨੇ ਦੀ ਮਾਏ ਨੀ ਬੰਨਾ ਤੇਰਾ ਬਾਹਰ ਖੜ੍ਹਾ, ਸੁੱਖਾਂ ਸੁੱਖਦੀ ਨੂੰ ਇਹ ਦਿਨ ਆਏ ਨੀ ਬੰਨਾ ਤੇਰਾ ਬਾਹਰ ਖੜ੍ਹਾ। ਵਹੁਟੀ ਨੂੰ ਘਰ ਲਿਆ ਕੇ ਬਰਾਂਡੇ ਜਾਂ ਖਾਸ ਸਜਾਏ ਕਮਰੇ ਵਿੱਚ ਚੌਂਕੀ ਸਜਾ ਕੇ ਬਿਠਾਇਆ ਜਾਂਦਾ ਸੀ। ਇਹ ਉਹੀ ਚੌਂਕੀ ਆ ਜੀ ਜਿਹਦੇ ਉੱਤੇ ਵਹੁਟੀ ਨੂੰ ਬਿਠਾਇਆ ਜਾਂਦਾ ਸੀ। ਵਹੁਟੀ ਨੂੰ ਇਸ ਚੌਂਕੀ ਉੱਤੇ ਬਿਠਾਉਣ ਤੋਂ ਬਾਅਦ ਮੇਲਣਾਂ ਇਹ ਗੀਤ ਗਾਉਂਦੀਆਂ ਹੁੰਦੀਆਂ ਸੀ। ਮੈਨੂੰ ਦਿਓ ਵਧਾਈਆਂ ਨੀ ਮੇਰਾ ਵੀਰ ਵਿਆਹ ਘਰ ਆਇਆ, ਮੈਨੂੰ ਦਿਓ ਵਧਾਈਆਂ ਨੀ ਕਾਰਜ ਪੂਰੇ ਕਰਕੇ ਆਇਆ। ਸੋ ਇਹੋ ਜਿਹੇ ਲੋਕ ਗੀਤ ਉਦੋਂ ਗਾਏ ਜਾਂਦੇ ਸੀ।
ਤੇ ਲਾੜਾ ਲਾੜੀ ਨੂੰ ਇਹਦੇ ਉੱਪਰ ਖੜ੍ਹਾ ਕੇ ਚੌਂਕੀ ਦੇ ਲਾੜੇ ਦੀ ਮਾਂ ਪਾਣੀ ਵਾਰ ਕੇ ਪੀਂਦੀ ਹੁੰਦੀ ਸੀ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ। ਸੋ ਇਹ ਜਿਹੜੀ ਚੌਂਕੀ ਹੁੰਦੀ ਸੀ, ਇਹ ਉਸ ਟਾਈਮ ਕੰਮ ਆਉਂਦੀ ਸੀ ਜਦੋਂ ਲਾੜਾ ਲਾੜੀ ਨੂੰ ਵਿਆਹ ਕੇ ਘਰ ਲੈ ਆਉਂਦਾ ਸੀ। ਸੋ ਇਹ ਘਰ ਜਿਹੜੀ ਚੌਂਕੀਆਂ ਹੁੰਦੀਆਂ ਸੀ, ਕਿਸੇ ਕਿਸੇ ਘਰ ਵਿੱਚ ਹੀ ਹੁੰਦੀਆਂ ਸੀ ਅਤੇ ਉਹਨਾਂ ਦਾ ਘਰ ਵਿੱਚੋਂ ਲਿਆ ਕੇ ਇਹ ਵਰਤੀ ਜਾਂਦੀ ਸੀ, ਕਿਉਂਕਿ ਇਹਦੀ ਕਦੇ ਕਦਾਈ ਹੀ ਲੋੜ ਪੈਂਦੀ ਸੀ, ਇਸ ਕਰਕੇ ਹਰੇਕ ਘਰ ਵਿੱਚ ਇਹ ਨਹੀਂ ਸੀ ਹੁੰਦੀਆਂ। ਸੋ ਇਹ ਜਿਹੜੀ ਲੱਕੜ ਦੀਆਂ ਚੌਂਕੀਆਂ ਹੁੰਦੀਆਂ ਸੀ, ਇਹ ਪਿੰਡ ਦੇ ਤਰਖਾਣ ਮਿਸਤਰੀ ਆਪਣੇ ਹੱਥਾਂ ਨਾਲ ਤਿਆਰ ਕਰਦੇ ਹੁੰਦੇ ਸੀ। ਇਹ ਸਾਦੀਆਂ ਵੀ ਹੁੰਦੀਆਂ ਸੀ ਅਤੇ ਜਿਸ ਤਰ੍ਹਾਂ ਤੁਸੀਂ ਸਾਹਮਣੇ ਪਈ ਰਹੇ ਦੇਖ ਰਹੇ ਹੋ, ਇਸ ਤਰ੍ਹਾਂ ਡਿਜ਼ਾਇਨ ਵਾਲੀਆਂ ਵੀ ਇਹ ਚੌਂਕੀਆਂ ਹੁੰਦੀਆਂ ਸੀ। ਸੋ ਇਹ ਚੌਂਕੀ ਜਿਹੜੀ ਤੁਹਾਡੇ ਸਾਹਮਣੇ ਪਈ ਆ, ਇਹ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀ ਹੋਈ ਆ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਦਿਖਾ ਸਕਾਂ, ਆਪਣੀਆਂ ਪੁਰਾਣੀਆਂ ਵਸਤਾਂ ਬਾਰੇ ਜਾਣਕਾਰੀ ਦੇ ਸਕਾਂ, ਕਿਉਂਕਿ ਇੱਕ ਨਾ ਇੱਕ ਦਿਨ ਇਹ ਰਸਮ ਵੀ ਹੋਰਾਂ ਰਸਮਾਂ ਵਾਂਗ ਖਤਮ ਹੋ ਜਾਵੇਗੀ। ਸੋ ਇਸ ਕਰਕੇ ਇਸ ਚੌਂਕੀ ਨੂੰ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖ ਲਿਆ। ਸੋ ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਮੈਂ ਆਪਣੇ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀਆਂ ਹੋਈਆਂ ਨੇ, ਜੋ ਕਿ ਪਰ ਜੋ ਕਿ ਪੁਰਾਣੇ ਸਮਿਆਂ ਵਿੱਚ ਵਰਤੀਆਂ ਜਾਂਦੀਆਂ ਸੀ, ਜਿਨ੍ਹਾਂ ਵਿੱਚੋਂ ਇਹ ਇੱਕ ਚੌਂਕੀ ਵੀ ਆ। ਸੋ ਜੇ ਕਿਸੇ ਵੀਰ ਭੈਣ ਨੇ ਮੇਰਾ ਮਿਊਜ਼ੀਅਮ ਦੇਖਣਾ ਹੋਵੇ ਆ ਕੇ, ਤਾਂ ਉਹ ਮੇਰੇ ਨਾਲ ਪਝੱਤਰ ਦੋ ਸੌ ਉਣਾਸੀ ਇਕੱਤੀ ਅੱਠ ਸੌ ਸਤਾਸੀ ਨੰਬਰ 'ਤੇ ਸੰਪਰਕ ਕਰਕੇ ਘਰ ਆ ਸਕਦਾ ਅਤੇ ਮੇਰੇ ਇਸ ਮਿਊਜ਼ੀਅਮ ਨੂੰ ਦੇਖ ਸਕਦਾ। ਇਹ ਮੇਰਾ ਜਿਹੜਾ ਬਾਰ ਵਿਰਾਸਤੀ ਮਿਊਜ਼ੀਅਮ ਆ ਬਾਈ ਨੰਦ ਸਿੰਘ ਵੜੈਚ, ਇਹ ਜ਼ਿਲ੍ਹਾ ਲੁਧਿਆਣੇ ਦੀ ਤਹਿਸੀਲ ਸਮਰਾਲੇ ਦੇ ਪਿੰਡ ਦਿਵਾਲਾ ਵਿਖੇ ਬਣਿਆ ਹੋਇਆ।
ਜਿੱਥੇ ਆ ਕੇ ਤੁਸੀਂ ਇਸ ਮਿਊਜ਼ੀਅਮ ਵਿੱਚ ਪਈਆਂ ਚੀਜ਼ਾਂ ਨੂੰ ਦੇਖ ਸਕਦੇ ਹੋ। ਸੋ ਕੋਈ ਐਂਟਰੀ ਫੀਸ ਨਹੀਂ, ਬਿਲਕੁਲ ਫ੍ਰੀ ਵਿੱਚ ਤੁਸੀਂ ਇਹ ਚੀਜ਼ਾਂ ਆਪ ਵੀ ਦੇਖ ਸਕਦੇ ਹੋ ਤੇ ਆਪਣੇ ਜਵਾਕਾਂ ਨੂੰ ਵੀ ਦਿਖਾ ਸਕਦੇ ਹੋ। ਸੋ ਇਹ ਤੀ ਜੀ ਚੌਂਕੀ ਬਾਰੇ ਜਾਣਕਾਰੀ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵੀ ਵਧੀਆ ਲੱਗਿਆ ਹੋਵੇਗਾ। ਸੋ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਆਪਣੇ ਦੋਸਤਾਂ ਮਿੱਤਰਾਂ ਤੋਂ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਾਓ ਜੀ, ਤਾਂ ਕਿ ਉਹਨਾਂ ਤੱਕ ਵੀ ਵੀਡੀਓ ਮੇਰੀਆਂ ਪਹੁੰਚਦੀਆਂ ਰਹਿਣ ਤੇ ਉਹ ਆਪਣੇ ਵਿਰਸੇ ਨਾਲ ਜੁੜ ਸਕਣ ਤੇ ਆਪਣੇ ਪੁਰਾਤਨ ਚੀਜ਼ਾਂ ਬਾਰੇ ਜਾਣਕਾਰੀ ਹਾਸਲ ਕਰ ਸਕਣ। ਸੋ ਇੰਨੀ ਕੁ ਬੇਨਤੀ ਕਬੂਲ ਕਰਨੀ। ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ ਤੇ ਉਹਦੇ ਬਾਰੇ ਜਾਣਕਾਰੀ ਵੀ ਦੇਵਾਂਗਾ। ਸੋ ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।